ਫਾਈਨਲ ਮੈਚ।
ਹਾਂ, ਕੋਈ ਵੀ ਗਰਾਊਂਡ ਦੇ ਵਿੱਚ ਨਾ ਆਵੇ ਵੀਰ ਬਣ ਕੇ, ਗਰਾਊਂਡ ਕਲੀਅਰ ਰੱਖੀਏ। ਦੋ ਰੈਫਰੀ, ਇੱਕ ਪਾਣੀ ਵਾਲਾ।
ਲਓ, ਪਹਿਲੀ ਕਬੱਡੀ ਪਾਉਣ ਦੇ ਲਈ ਸਾਦੀਹਰੀ ਪਿੰਡ ਹੈ ਖਿਡਾਰੀ ਦਾ, ਰਫੀਕ ਤਿਆਰ ਬਰ ਤਿਆਰ ਹੈ, ਨਿੰਮੋ ਕਰਦੇ ਜਿੱਧਰ।
ਰਫੀਕ ਖਾਨ ਕਬੱਡੀ ਪਾ ਰਿਹਾ ਹੈ। ਹੂਟਰ ਤਾਂ ਵੱਜ ਗਏ ਜੀ। ਹਾਲੇ ਵੀ ਹੂਟਰ ਵਾਲੇ ਮਾੜਾ ਜਿਹਾ ਇਹ ਤੋਂ ਪਰਾਂ ਹੋ ਜਾਓ ਬਾਈ ਬਣ ਕੇ। ਹੂਟਰ ਵਾਲੇ ਤੋਂ ਪਰਾਂ ਹੋ ਜਾਓ, ਧਿਆਨ ਰੱਖੀਂ ਵੀਰ ਬਣ ਕੇ, ਪੂਰਾ ਫਾਈਨਲ ਮੈਚ ਹੈ। ਲਓ, ਰਫੀਕ ਖਾਨ ਕਬੱਡੀ ਪਾ ਰਿਹਾ, ਜਸ਼ਨ ਵਰਗੇ, ਰੁਸ਼ੀ ਵਰਗੇ, ਸ਼ਾਹਜੀਨ ਵਰਗੇ, ਆਓ ਕਹਿੰਦੇ ਨੌਜਵਾਨ ਤਿਆਰ ਨੇ। ਲਓ ਸਾਹਮਣੇ ਦੇਖ ਰਹੇ ਆ, ਗੱਲਾਂ ਟਿਕਾਣੇ ਐ। ਸਾਦੀਹਰੀ ਵਾਲਾ ਰਫੀਕ ਖਾਨ, ਪਹਿਲੀ ਤੀ, ਪਹਿਲੀ ਤੀ ਡੱਕਿਆ ਗਿਆ ਵੀ ਪਹਿਲੀ ਪੇਸ਼ੀ ਯਾਰ ਛੁੱਟ ਜੇ, ਲੱਡੂ ਵੰਡਦੀ ਤਹਿਸੀਲੋਂ ਆਵਾਂ।
ਲਓ, ਪਹਿਲੀ ਕਬੱਡੀ ਤੇ ਜੱਫਾ ਲਾ ਕੇ ਨੌਜਵਾਨ ਬੱਲੇ ਬੱਲੇ ਕਰਵਾ ਗਿਆ ਅੱਜੂ ਢੈਬੀ ਵਾਲਾ, ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਦੂਜੇ ਪਾਸੇ ਸਾਦੀਹਰੀ ਵਾਲੇ ਤਿੰਨ ਜਾਫੀ, ਇੱਕ ਪਾਸੇ ਹਰਮਨ ਹੈ, ਦੂਜੇ ਪਾਸੇ ਗੁਰਪਾਲ ਹੈ, ਨਾਲ ਸਲੀਮ ਹੈ। ਤਿੰਨਾਂ ਦੇ ਵਿੱਚੋਂ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਬੱਲੇ ਬੱਲੇ ਕਰਵਾਵੇਗਾ? ਅੱਜੂ ਢੈਬੀ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਇਹ ਆ ਨਜ਼ਰ ਹਰਮਨ ਸਾਦੀਹਰੀ ਵਾਲਾ, ਟਰਾਈ ਤੇ ਕਰਦਾ, ਪਰ ਨੰਬਰ ਅੱਜੂ ਢੈਬੀ ਵਾਲਾ ਆਪਣੀ ਟੀਮ ਲਈ ਜੋੜਦਾ ਹੈ। ਰਫੀਕ ਆ ਗਿਆ ਕਬੱਡੀ ਪਾਉਣ।
ਔਰ ਰਫੀਕ ਖਾਨ ਪਰਿਵਾਰ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਆ ਗਿਆ। ਉਧਰ ਜਿੰਦਰ ਚਾਚਾ ਵੀ ਆ ਹੋਇਆ, ਬਹੁਤ ਵੱਡਾ ਧੰਨਵਾਦ ਹੈ। ਪਰ ਦੂਜੇ ਪਾਸੇ ਕਬੱਡੀ ਕਬੱਡੀ ਗੱਭਰੂ ਕਰਦਾ ਜਾ ਰਿਹਾ। ਚਾਰ ਨੇ, ਚਾਰੋਂ ਤਿਆਰ ਨੇ। ਚਾਰਾਂ ਦੇ ਵਿੱਚੋਂ ਦੇਖਦੇ ਆ ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ। ਇੱਧਰ ਕਰਮਜੀਤ ਚਾਚਾ ਵੀ ਆ ਹੋਇਆ ਵੀ ਛੋਲੇ, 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 ਅੱਜ ਸਾਡੇ ਅਮਲੀ ਦੇ ਫੀਮ ਰਗਾਂ ਦੇ ਵਿੱਚ ਬੋਲੇ। ਇਹ ਤਾੜੀ ਕਾਹਤੋਂ ਨਹੀਂ ਮਾਰਦੇ? ਮਾਹੌਲ ਕਹਿੰਦੇ ਪੂਰਾ ਗਰਮ ਹੈ।
ਆਓ ਸਾਹਮਣੇ, ਸਾਹਮਣੇ ਪੱਖੇ ਤੇ ਕਬਜ਼ਾ ਕਰੀ ਤੁਰਿਆ ਆਉਂਦਾ ਹੈ। ਆਓ ਸਾਹਮਣੇ ਢੈਬੀ ਵਾਲਾ ਪੱਖੇ ਤੇ ਕਬਜ਼ਾ ਕਰੀ ਤੁਰਿਆ ਆਉਂਦਾ ਹੈ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਫੇਰ ਅੱਜੂ ਢੈਬੀ ਵਾਲਾ ਤਿਆਰ ਬਰ ਤਿਆਰ ਹੈ। ਦੂਜੇ ਪਾਸੇ ਸਾਦੀਹਰੀ ਵਾਲੇ ਤਿੰਨ ਜਾਫੀ ਹੈ, ਜਿਹੜੀ ਧਰਤੀ ਦੇ ਉੱਪਰ ਬਾਬਾ ਘਮੰਡਗੀਰ ਜੀ ਦੀ ਵੱਡੀ ਕਿਰਪਾ ਹੈ। ਪਰ ਸਾਹਮਣੇ ਅੱਜੂ ਦੀ ਕਬੱਡੀ ਪਈ ਹੋਈ ਹੈ। ਇੱਕ ਪਾਸੇ ਹਰਮਨ ਹੈ, ਦੂਜੇ ਪਾਸੇ ਗੁਰਪਾਲ ਹੈ, ਨਾਲ ਸਲੀਮ। ਤਿੰਨਾਂ ਦੇ ਵਿੱਚੋਂ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਬੱਲੇ ਬੱਲੇ ਕਰਵਾਵੇਗਾ? ਢੈਬੀ ਦਾ ਅੱਜੂ ਕਬੱਡੀ ਪਾ ਰਿਹਾ ਹੈ। ਗੁਰਪਾਲ ਸਾਦੀਹਰੀ ਵਾਲਾ ਟਰਾਈ ਤੇ ਕਰਦਾ ਹੈ, ਪਰ ਅੱਜੂ ਢੈਬੀ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਕਬੱਡੀ ਪਾਉਣ ਦੇ ਲਈ ਰੰਮੀ ਆ ਗਿਆ।
ਔਰ ਰੰਮੀ ਕਬੱਡੀ ਪਾ ਰਿਹਾ, ਸਾਦੀਹਰੀ ਪਿੰਡ ਹੈ, ਬਾਬਾ ਘਮੰਡਗੀਰੀ ਜੀ ਦੀ ਵੱਡੀ ਕਿਰਪਾ ਹੈ। ਚਾਰ ਨੇ, ਚਾਰੋਂ ਤਿਆਰ ਨੇ। ਲੈ ਓਏ ਜਸ਼ਨਾ, ਜੱਫਾ ਤੈਨੂੰ ਲਾਉਣਾ ਪੈਣਾ। ਔਰ ਰੰਮੀ ਕਬੱਡੀ ਕਬੱਡੀ ਕਰ ਰਿਹਾ ਹੈ, ਗੱਲਾਂ ਟਿਕਾਣੇ ਹੈ। ਪਈ ਹੋਈ ਕਬੱਡੀ ਉੱਤੇ ਵੀ ਜਿਹੜੇ ਫੱਫਾ ਲਾਉਂਦੇ ਨੇ,
ਸਭ ਦੀ ਚੀਕ ਪਵਾ ਦਾਂਗੇ।
ਮਨਜੀਤ ਨਾਗਰਾ ਬੋਲ ਰਿੜਕ ਕੇ ਖੰਡ ਵਰਗੇ ਲਿਖਦਾ।
ਸਿਆ ਕੋਕੇ ਲਾ ਦਾਂਗੇ। ਵੀ ਦਿਸ਼ਾ ਬਦਲ ਕੇ ਰੱਖ ਦੇਣੀ ਤੇਰੇ ਮੰਗਲ ਸ਼ੁੱਕਰ ਦੀ।
ਅੱਜ ਟੱਕਰਾਂ ਨੇ, ਕਦੇ ਟੱਕਰਾਂਗੇ ਤੇਥੋਂ ਹੋ ਕੇ ਉੱਪਰ ਦੀ।
ਆਓ ਕਦੇ ਟੱਕਰਾਂਗੇ ਤੇਥੋਂ ਹੋ ਕੇ ਉੱਪਰ ਦੀ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਜੂ ਢੈਪੀ ਪਿੰਡ ਵਾਲਾ ਫੇਰ ਤਿਆਰ ਬਰ ਤਿਆਰ ਹੈ। ਤਿੰਨ ਜਾਫੀ ਆ, ਸਾਦੀਹਰੀ ਪਿੰਡ ਹੈ। ਇਹੀ ਕਬੱਡੀ ਦੇ ਉੱਪਰ ਤਿੰਨਾਂ ਦੇ ਵਿੱਚੋਂ ਜਿਹੜਾ ਬੱਲੇ ਬੱਲੇ ਕਰਵਾਵੇਗਾ ਕਿ ਆ ਵੀ ਗੱਲ ਪੱਕੀ, ਜੇ ਤਰੱਕੀ ਕਰਨੀ ਮਾੜੇ ਸੰਗ ਕੋਲੋਂ ਬੰਦਾ ਦੂਰ ਚਾਹੀਦਾ, ਜਿਹਦੇ ਸਾਥ ਕੋਲੋਂ ਹੋਵੇ ਬਾਪੂ ਟੋਕਦਾ, ਉਹਦਾ ਛੱਡ ਦੇਣਾ ਖਹਿੜਾ ਵੀ ਜ਼ਰੂਰ ਚਾਹੀਦਾ। ਪਰ ਔਖੇ ਟਾਈਮ ਹੋਵੇ ਜਿਹੜਾ ਨਾਲ ਖੜਦਾ, ਭੱਜੀਦਾ ਨਹੀਂ ਅੱਧ ਵਿਚਕਾਰ ਛੱਡ ਕੇ, ਛੱਡੇ ਨਾ ਜੇ ਪੈਰ, ਬੰਦਾ ਹੁੰਦਾ ਨਹੀਂ ਫਲਾਪ।
ਹਿੱਟ ਹੁੰਦਾ ਨਹੀਂ ਪੁਰਾਣੇ ਕਦੇ ਯਾਰ ਛੱਡ ਕੇ, ਹਿੱਟ ਹੁੰਦਾ ਨਹੀਂ ਪੁਰਾਣੇ ਕਦੇ ਯਾਰ ਛੱਡ ਕੇ। ਲਓ ਸਾਹਮਣੇ ਕਬੱਡੀ ਪੈ ਗਈ ਹੈ, ਤਿਆਰ ਨੇ, ਚਾਰੋਂ ਤਿਆਰ ਨੇ, ਪਈ ਹੋਈ ਕਬੱਡੀ ਤੇ ਗੱਲਾਂ ਟਿਕਾਣੇ। 30 ਸਕਿੰਟਾਂ ਦਾ ਸਮਾਂ ਆਓ ਟਿਕ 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 ਕਰਕੇ ਬੀਤਦਾ ਹੈ। ਗੁਰਦੀਪ ਹੋਰਿਆਂ ਦਾ, ਸਾਰੇ ਸਾਡੇ ਨਗਰ ਦੇ ਕਬੱਡੀ ਖਿਡਾਰੀਆਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਆ, ਸਾਰੇ ਵੀਰਾਂ ਦਾ ਧੰਨਵਾਦ। ਪਰ ਨੰਬਰ ਰੇਡਰ ਦਾ।
ਲਓ ਸਾਹਮਣੇ ਨੰਬਰ ਰਫੀਕ ਆਪਣੀ ਟੀਮ ਲਈ ਜੋੜਦਾ ਹੋਇਆ। ਕਬੱਡੀ ਪਾਉਣ ਦੇ ਲਈ ਅੱਜੂ ਢੈਪੀ ਵਾਲਾ ਫੇਰ ਤਿਆਰ ਬਰ ਤਿਆਰ ਆ ਵੀ ਕੰਮ ਪੋਚੇ ਮਾਰਨਾ ਕਾਬਲਾਂ ਦਾ। ਜੱਟ ਖੱਟੀ ਖਾਂਦਾ ਅਣਖਾਂ ਦੀ, ਬੜਿਆਂ ਦੇ ਦੀਵੇ ਗੁੱਲ ਕੀਤੇ, ਨਾ ਮਾਰੀਆਂ ਕੱਲੀਆਂ ਕਣਕਾਂ ਨੀ, ਚੇਲੇ ਚਪਟਿਆਂ ਨਾਲ ਮਸਲਾ ਨੀ, ਸਿੱਧਾ ਟੁੱਕੀਏ ਬੰਦੇ ਸਾਵਿਆਂ ਨੂੰ।
ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜ਼ੀਨਾਮਿਆਂ ਨੂੰ। ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜ਼ੀਨਾਮਿਆਂ ਨੂੰ। ਬਾਕੀ ਮਾਹੌਲ ਝਨੇੜੀ ਦੇ ਵਿੱਚ ਅੱਜ ਕਰਮੇ ਰਾਜਪੁਰੇ ਵਾਲੇ ਦੀ ਸਾਊਂਡ ਚੱਲਦੀ ਹੈ। ਉਹ ਗੱਲਾਂ ਟਿਕਾਣੇ ਨੇ ਐਨ। ਬਾਕੀ ਧੰਨਵਾਦ ਹੈ ਕਰਮੇ ਰਾਜਪੁਰੇ ਵਾਲੇ ਦਾ।
ਵੱਡਾ ਧੰਨਵਾਦ ਹੈ, ਵੱਡਾ ਨਾਮ ਹੈ ਕਹਿੰਦੇ ਕਰਮੇ ਰਾਜਪੁਰੇ ਦਾ। ਬੜੀ ਪਿਆਰੀ ਸਾਊਂਡ ਜਿਹੜੀ ਲੱਗੀ ਹੋਈ ਹੈ, ਕਾਸਕੋ ਕ੍ਰਿਕਟ ਦੇ ਵਿੱਚ ਵੱਡਾ ਨਾਮ ਹੈ। ਪਰ ਸਾਹਮਣੇ ਕਬੱਡੀ ਪਾਉਂਦੇ ਰਫੀਕ, ਅੱਗੇ ਵੱਲ ਵਧਦਾ ਹੋਇਆ, ਤਿੰਨ ਜਾਫੀ ਹੈ, ਢੈਪੀ ਪਿੰਡ ਹੈ, ਜਸ਼ਨ ਵਰਗੇ ਮੁੰਡੇ ਕਹਿੰਦੇ ਤਿਆਰ ਬਰ ਤਿਆਰ ਹੈ। ਪਈ ਹੋਈ ਕਬੱਡੀ ਦੇ ਉੱਪਰ ਤਿੰਨਾਂ ਦੇ ਵਿੱਚੋਂ ਕਿਹੜਾ ਨਜ਼ਰ ਬੱਲੇ ਬੱਲੇ ਕਰਵਾਵੇਗਾ? ਰਫੀਕ ਸਾਦੀਹਰੀ ਵਾਲਾ ਕਬੱਡੀ, ਕਬੱਡੀ,
ਬੱਲੇ, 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 ਬੱਲੇ। ਵਾਹ ਜੀ ਵਾਹ, ਕਿਆ ਬਾਤ ਹੈ। ਆਓ ਨੰਬਰ ਰੇਡਰ ਦਾ ਹੈ। ਅਗਲੀ ਕਬੱਡੀ ਗੁਰਮੁਖਾ ਤੈਨੂੰ ਪਾਉਣੀ ਪੈਣੀ ਆ। ਵਾਹ, ਕਹਿੰਦੇ ਨਾਈ ਅੱਜੂ ਪਾਵੇਗਾ, ਗੱਲਾਂ ਟਿਕਾਣੇ ਲੱਗਣੀਆਂ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਜੂ ਢੈਪੀ ਵਾਲਾ ਤਿਆਰ ਬਰ ਤਿਆਰ ਹੈ, ਪਰ ਦੂਜੇ ਪਾਸੇ ਤਿੰਨ ਹੈ। ਪੱਖੇ ਤੇ ਕਬਜ਼ਾ ਕਹਿੰਦੇ ਢੈਪੀ ਵਾਲੇ ਮੁੰਡੇ ਕਰੀ ਫਿਰਦੇ ਆ। ਲੈ ਵੀ ਜੇ ਪੱਖੇ ਸਾਦੀਹਰੀ ਵਾਲੇ ਜਿੱਤਣੇ ਆ ਤੇ ਜੱਫੇ ਲਾਉਣੇ ਪੈਣੇ ਆ। ਇੱਕ ਪਾਸੇ ਗੁਰਪਾਲ ਹੈ, ਨਾਲ ਸਲੀਮ ਤੇ ਨਾਲ ਹਰਮਨ ਹੈ। ਜੱਗੀ ਬਾਕਸਰ ਗਰੁੱਪ ਦਾ ਵੀ ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ। ਪਰ ਨੰਬਰ ਜਿਹੜਾ ਢੈਪੀ ਵਾਲਾ ਅੱਜੂ ਆਪਣੀ ਟੀਮ ਲਈ ਜੋੜਦਾ ਹੋਇਆ।
ਹਾਂ, ਜਿਹੜੇ ਵਾਲਪੇਪਰ ਦੇ ਕੱਪ ਆ, ਬੇਨਤੀ ਹੈ ਉਹਨਾਂ ਨਾਲ ਕੋਈ ਛੇੜਖਾਨੀ ਨਾ ਕਰੇ। ਆਹ ਮੈਚ ਤੋਂ ਬਾਅਦ ਸਾਰਿਆਂ ਦੇ ਮਾਨ ਸਨਮਾਨ ਜਿਹੜੇ ਕੀਤੇ ਜਾਣਾ। ਕਬੱਡੀ ਪੈ ਗਈ ਆ। ਕਬੱਡੀ ਪਾਉਣ ਦੇ ਲਈ ਰਫੀਕ ਅੱਗੇ ਵੱਲ ਵਧਦਾ ਹੋਇਆ ਜਾਫੀ।
ਰਫੀਕ ਅੱਗੇ ਵੱਲ ਵਧਦਾ ਹੀ ਆ ਰਿਹਾ ਹੈ ਕਿ ਮਰਦਾਂ ਦੀ ਆ ਗੇਮ ਰਕਾਨੇ, ਮਾੜੇ ਭਾਰ ਨਾ ਸਹਿੰਦੇ।
ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਾਰੇ ਪੈਂਦੇ।
ਓ ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਪੜਾਕੇ। ਠਾ, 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 ਠਾ ਪੜਾਕੇ।
ਪਟਾਕੇ ਪੈਂਦੇ, ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਪਟਾਕੇ ਪੈਂਦੇ। ਔਰ ਸਾਹਮਣੇ ਰਫੀਕ ਬੱਲੇ ਬੱਲੇ ਕਰਵਾ ਗਿਆ। ਅੱਜੂ ਢੈਪੀ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ। ਦੂਜੇ ਪਾਸੇ ਤਿੰਨ ਜਾਫੀ ਆ ਵੀ ਘੱਗਰੀ ਪਵਾਈ ਨਾ ਜੇ ਮਾੜੇ ਸਮੇਂ ਦੇ।
ਫਾਇਦਾ ਕੀ ਆ ਦੁਨੀਆ ਤੇ ਆਏ ਦਾ?
ਲਿੱਟ ਨਾ ਲਾਈ ਜੇ ਮੈਂ ਮਾੜੀ ਤਕਦੀਰ।
ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਦਾ ਇਹਦਾ।
ਜਾਨ ਡਾਰਲਿੰਗ ਲਾਵੀ ਉੱਤੋਂ ਬਚ ਕੇ ਮਣੀ।
ਇੱਥੇ ਸਾਰੀ ਹੀ ਕਤੀੜਿਆ ਡਰਾਮਾ ਕਰਦੀ।
ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ।
ਫੇਰ ਕਿਤੇ ਦੁਨੀਆ ਸਲਾਮਾਂ ਸਲਾਮਾਂ ਕਰਦੀ।
ਲਓ ਸਾਹਮਣੇ ਸਲੀਮ ਸਾਦੀਹਰੀ ਵਾਲਾ ਟਰਾਈ ਤੇ ਕਰਦਾ ਹੈ, ਪਰ ਅੱਜੂ ਢੈਪੀ ਵਾਲਾ ਬੱਲੇ ਬੱਲੇ ਕਰਵਾ ਗਿਆ ਹੈ। ਰਫੀਕ ਕਬੱਡੀ ਪਾਉਣ ਦੇ ਲਈ ਫੇਰ ਸ਼ਰਮਾ ਜੀ ਤੱਕੋ ਸਾਹਮਣੇ।
ਆਓ ਰਫੀਕ ਖਾਨ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਤਿਆਰ ਬਰ ਤਿਆਰ ਹੈ। ਆਓ ਕਹਿੰਦੇ ਮਾਹੌਲ ਪੂਰਾ ਬਣਿਆ ਪਿਆ ਹੈ, ਪਰ ਦੂਜੇ ਪਾਸੇ ਤਿੰਨੋਂ ਤਿਆਰ ਬਰ ਤਿਆਰ ਨੇ। ਸਾਹਮਣੇ ਦੇਖਦੇ ਆ ਤਿੰਨਾਂ ਦੇ ਵਿੱਚੋਂ ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ। ਗੱਲਾਂ ਟਿਕਾਣੇ, ਰਫੀਕ ਖਾਨ ਸਾਦੀਹਰੀ ਵਾਲਾ ਕਬੱਡੀ ਕਬੱਡੀ ਕਰਦਾ ਜਾ ਰਿਹਾ ਹੈ, ਪਰ ਦੂਜੇ ਪਾਸੇ ਬੱਲੇ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ, ਰਫੀਕ ਬੱਲੇ ਬੱਲੇ ਕਰਵਾ ਗਿਆ ਹੈ।
ਵੀ ਕੰਮ ਕਾਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਰੱਖੀਦਾ ਕਰਾ ਕੇ ਬਦਲੋ, ਹੱਲਾ ਗੁੱਲਾ ਰੱਖੀਦਾ ਕਰਾ ਕੇ ਬਦਲੋ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਜੂ ਢੈਪੀ ਵਾਲਾ ਫੇਰ ਤਿਆਰ ਬਰ ਤਿਆਰ ਹੈ। ਢੈਪੀ ਪਿੰਡ ਆ ਖਿਡਾਰੀ ਦਾ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਜਾਫੀ ਤਿੰਨ ਤੋਂ ਚਾਰ ਗਰਾਊਂਡ ਬਣੀ ਆ ਕਿ ਅਸੀਂ ਰਾਹ ਜਾਂਦੇ ਨਾਲ ਖੜ ਜਾਈਏ ਹਿੱਕਾਂ ਡਾ ਕੇ ਨੀ, ਤੇਰੇ ਨਾਲ ਤਾਂ ਫੇਰ ਵੀ ਬਣੀ ਲਿਹਾਜ਼ ਕੁੜੇ, ਤਿੱਤਰ ਖੰਭੀਏ ਐਵੇਂ ਡਰਦੀ ਕਾਸ ਤੋਂ ਕਾਵਾਂ ਤੋਂ।
ਕੁਰਸੀ ਚੱਕ ਲਿਆ ਉਰੇ, ਚੱਕ ਲਿਆ ਕੁਰਸੀ।
ਤੇਰੀ ਰਾਖੀ ਕਰਦੇ ਫਿਰਨ ਸਿਰਾਂ ਤੇ ਬਾਜ ਕੁੜੇ।
ਲਓ ਸਾਹਮਣੇ ਬਾਜ ਵਰਗਾ ਖਿਡਾਰੀ ਕਬੱਡੀ ਪਾ ਰਿਹਾ ਸਾਹਮਣੇ।
ਇਧਰ 42 ਕਿਲੋ ਨੂੰ ਇਨਾਮ ਦਿੱਤਾ ਜਾ ਰਿਹਾ। ਹਾਲੇ ਇਕੱਠੇ ਹੀ ਦੇ ਦਾਂਗੇ ਫਾਈਨਲ ਤੋਂ ਬਾਅਦ।
ਲਓ ਸਾਹਮਣੇ, ਸਾਹਮਣੇ ਕਹਿੰਦੇ ਨੰਬਰ ਅੱਜੂ ਢੈਪੀ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਰਫੀਕ ਦੀ ਕਬੱਡੀ ਜਿਹੜੀ ਪਈ ਹੋਈ ਹੈ।
ਔਰ ਰਫੀਕ ਖਾਨ ਕਬੱਡੀ ਪਾਉਣ ਦੇ ਲਈ ਤਿਆਰ ਹੈ। ਦੂਜੇ ਪਾਸੇ ਆਓ ਤਿੰਨ ਦੇ ਤਿੰਨੋਂ ਤਿਆਰ ਨੇ। ਲੈ ਵੀ ਰਫੀਕ, ਜੇ ਮੈਚ ਜਿੱਤਣਾ ਸਿਰੇ ਦੀਆਂ ਕਬੱਡੀਆਂ ਪਾਉਣੀਆਂ ਪੈਣਗੀਆਂ, ਨੌਜਵਾਨਾਂ ਗੱਲਾਂ ਟਿਕਾਣੇ ਲਾਉਣੀਆਂ ਪੈਣਗੀਆਂ। ਉਧਰ ਭੱਜੀ ਆਉਂਦੀ ਹੈ 20, 21, 22। ਉਧਰ ਕਹਿੰਦੇ ਕਲੌਦੀ ਪਿੰਡ ਦੇ ਵਿੱਚ ਵੱਡਾ ਮੇਲਾ ਖੇਡਿਆ ਜਾਣਾ।
ਵੱਡਾ ਮੇਲਾ ਜਿਹੜਾ ਖੇਡਿਆ ਜਾਵੇ। ਸਾਜਨ ਕਰਿਆਨਾ ਸਟੋਰ ਜੀ ਦੇ ਵੱਲੋਂ 100-100 ਦੇ ਮਾਨ ਸਨਮਾਨ ਦਲਜੀਤ ਤੇ ਪੀਤ ਦੇ ਲਈ ਆ ਗਿਆ। ਬਹੁਤ ਬੜਾ ਧੰਨਵਾਦ। ਪਰ ਬੱਲੇ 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 ਢਾ ਕੇ ਹਿੱਕ ਤੇ ਬਹਿ ਗਏ ਆ ਮੇਰੇ ਵੀਰੋ ਬੱਲੇ ਬੱਲੇ ਕਰਵਾ ਗਿਆ ਹੈ। ਐਨ ਮੁੰਡੇ ਨੇ ਧੰਨ ਧੰਨ ਕਰਵਾਤੀ ਹੈ। ਅੱਜੂ ਢੈਪੀ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ।
ਆਓ ਅੱਜੂ ਢੈਪੀ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਤਿਆਰ ਬਰ ਤਿਆਰ ਹੈ, ਗੱਲਾਂ ਟਿਕਾਣੇ ਹੈ ਐਨ। ਮੇਰੇ ਪੰਜਾਬੀ ਮਿੱਤਰੋ, ਜ਼ਿਲ੍ਹੇ ਸੰਗਰੂਰ ਦੀ ਧਰਤੀ ਹੈ, ਝਨੇੜੀ ਪਿੰਡ ਵਿੱਚ ਮੇਲਾ ਚੱਲਦਾ ਹੈ। ਸਰਦਾਰ ਗੁਰਤੇਜ ਸਿੰਘ ਜੀ ਪ੍ਰਧਾਨ ਸਾਹਿਬ ਆਏ ਹੋਏ ਆ, ਗੁਰਮੀਤ ਸਿੰਘ ਜੀ ਮੀਤਾ ਸਰਪੰਚ ਸਾਹਿਬ ਆਏ ਹੋਏ ਆ ਤੇ ਨਾਲ ਦੀਪੀ ਸਰਪੰਚ ਆਇਆ। ਆਓ ਗੱਲਾਂ ਟਿਕਾਣੇ ਲੱਗੀਆਂ ਹੋਈਆਂ।
ਲੱਗੀਆਂ ਹੋਈਆਂ, ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਕਾਕਾ ਕਹਿੰਦਾ ਵੀ ਕੰਧਾਰਗੜ੍ਹ ਦੇ ਵਿੱਚ ਵੀ ਥੋੜ੍ਹੇ ਦਿਨਾਂ ਤੱਕ ਡੇਟਾਂ ਰੱਖ ਦੇਣੀਆਂ।
ਆਓ ਬੱਲੇ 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 ਬੱਲੇ।
ਹਰਮਨ ਸਾਦੀਹਰੀ ਵਾਲਾ ਮੁੰਡੇ ਨੇ ਨਵਾਂ ਨਵਾਂ ਪੱਖਾ ਜਿੱਤਿਆ ਤੇ ਪਿਛਲੇ ਦਿਨੀਂ ਬੱਲੇ ਬੱਲੇ ਕਰਵਾਈ ਹੈ। ਚਰਚੇ ਕਹਿੰਦੇ ਡੋਗਰ ਹੋਰਾਂ ਨਾਲ ਹੋਏ ਆ। ਇਹ ਆ ਹਰਮਨ ਸਾਦੀਹਰੀ ਦੀ ਧਰਤੀ ਦਾ, ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ ਤਿਆਰ ਬਰ ਤਿਆਰ ਹੈ। ਨਿੰਮੂਆ ਕਰਦੇ ਜ਼ਿਕਰ ਜਵਾਨਾ।
ਲਓ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਨੌਜਵਾਨ ਤਿਆਰ ਬਰ ਤਿਆਰ ਹੈ। ਲੈ ਵੀ ਰਫੀਕ, ਜੇ ਮੈਚ ਜਿੱਤਣਾ ਸਿਰੇ ਦੀਆਂ ਕਬੱਡੀਆਂ ਜਿਹੜੀਆਂ ਪਾਉਣੀਆਂ ਪੈਣੀਆਂ, ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ। ਲਓ ਸਾਹਮਣੇ ਕਬੱਡੀ ਪੈ ਗਈ ਹੈ। ਸਾਜਨ ਕਰਿਆਨਾ ਸਟੋਰ ਵਾਲਿਆਂ ਦਾ ਵੀ ਬਹੁਤ ਵੱਡਾ ਧੰਨਵਾਦ।
ਬਹੁਤ ਵੱਡਾ ਧੰਨਵਾਦ ਹੈ ਸਾਜਨ ਕਰਿਆਨਾ ਸਟੋਰ ਜੀ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਬਹੁਤ ਵੱਡਾ ਧੰਨਵਾਦ ਹੈ। ਜਾਫੀ ਚਾਰ ਨੇ, ਚਾਰੋਂ ਤਿਆਰ ਨੇ। ਢੈਪੀ ਪਿੰਡ ਹੈ, ਰਫੀਕ ਦੀ ਕਬੱਡੀ ਪਈ ਹੋਈ ਹੈ। ਸਾਦੀਹਰੀ ਪਿੰਡ ਹੈ, ਕਦੇ ਲਾਰੇ ਦੀ ਚਰਚਾ, ਸੇਵਕ ਦੀ ਚਰਚਾ, ਛੀਨੇ ਵਰਗੇ ਮੁੰਡੇ, ਲੱਖੀ ਵਰਗੇ, ਦੁੱਲੇ ਵਰਗੇ ਚਰਚਾ ਦੇ ਵਿੱਚ ਰਹਿੰਦੇ ਆ। ਪਰ ਸਾਹਮਣੇ ਢੈਪੀ ਵਾਲਾ, ਢੈਪੀ ਵਾਲਾ ਇੱਕ ਪਾਸਾ ਕਰੀ ਤੁਰਿਆ ਆਉਂਦਾ ਹੈ। ਆਓ ਸਾਹਮਣੇ ਨੰਬਰ ਜਿਹੜਾ ਢੈਪੀ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਕਬੱਡੀ ਅੱਜੂ ਦੀ, ਨਿੰਮੂਆ ਕਰਦੇ ਜ਼ਿਕਰ।
ਲੈ ਵੀ ਅੱਜੂ ਆ ਪਾ ਓਏ ਨੌਜਵਾਨਾ, ਕਬੱਡੀ ਪਾਉਣੀ ਪੈਣੀ ਐ, ਗੱਲ ਟਿਕਾਣੇ ਲਾਉਣੀ ਪੈਣੀ ਆ। ਓਏ ਅੱਜੂ, ਆ ਦੁਨੀਆ ਨਹੀਂ ਮੰਨਦੀ, ਮਨਾਉਣੀ ਪੈਣੀ ਆ। ਪਰ ਇੱਧਰ ਕੌਣ ਆ ਗਿਆ? ਅੱਜੂ ਨਹੀਂ, ਰੁਸ਼ੀ ਆ ਗਿਆ। ਔਰ ਰੁਸ਼ੀ ਕਬੱਡੀ ਪਾਉਣ ਦੇ ਲਈ ਵੱਡਾ ਮਾਣ ਪਰਿਵਾਰ ਦਾ ਆ ਗਿਆ। ਦੂਜੇ ਪਾਸੇ ਤਿੰਨ ਨੇ। ਲੈ ਓਏ ਬਿੱਲਿਆ, ਲੈ ਓਏ ਰੰਮੀਆ, ਲਾ ਜੱਫਾ, ਗੱਲ ਟਿਕਾਣੇ ਟਿਕਾਣੇ, ਪਰ ਨੰਬਰ ਰੁਸ਼ੀ ਖਾਨ ਆਪਣੀ ਟੀਮ ਲਈ ਜੋੜ ਗਿਆ।
ਨੰਬਰ ਜਿਹੜਾ ਢੈਪੀ ਦੀ ਟੀਮ ਲਈ ਜੁੜਦਾ ਹੋਇਆ ਹੈ। ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ ਆ, ਧਰਤੀ ਝਨੇੜੀ ਪਿੰਡ ਦੀ ਹੈ ਵੀ ਭੱਜਿਆਂ ਨੂੰ ਇੱਕੋ ਜਿਹੇ ਵਾਹਣ ਮਿੱਤਰੋ।
ਬਾਈ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਰਾਜਾ ਖੇਲਾ ਗੱਲ ਲਿਖੇ ਲੱਖ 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 ਦੀ।
ਆਹ ਧੁੰਮ ਪੈ ਗਈ ਅੱਜ ਝਨੇੜੀ ਪਿੰਡ ਦੇ ਵੱਡੇ ਕਬੱਡੀ ਕੱਪ ਦੀ।
ਧੁੰਮ ਪਈ ਹੋਈ ਹੈ ਮੇਰੇ ਵੀਰੋ, ਮਣੀ ਹੋਰਾਂ ਦਾ, ਸੱਤੀ ਹੋਰਾਂ ਦਾ, ਗੱਬਰ ਹੋਰਾਂ ਦਾ ਮੇਲਾ ਚੱਲਦਾ ਤੇ ਧੱਕ ਪੂਰੀ ਪਈ ਹੋਈ ਹੈ। ਕਬੱਡੀ ਪਾਉਣ ਲਈ ਰਫੀਕ ਫੇਰ ਤਿਆਰ ਬਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ। ਕਬੱਡੀ ਪੈਂਦੀ ਹੈ ਦੂਜੇ ਪਾਸੇ ਢੈਪੀ ਪਿੰਡ ਖਾਰੀਆਂ ਦਾ। ਜਾਫੀ ਚਾਰ ਨੇ, ਚਾਰੋਂ ਤਿਆਰ ਨੇ, ਚਾਰਾਂ ਦੇ ਵਿੱਚੋਂ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਬੱਲੇ ਬੱਲੇ ਕਰਵਾਵੇਗਾ? ਆਓ ਸਾਹਮਣੇ ਨਿੰਮੂ ਕਰੀਏ ਕਰਨਾ ਚਾਹੁੰਦਾ।
ਲਓ ਸਾਹਮਣੇ ਰਫੀਕ ਖਾਨ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਚਾਰ ਨੇ, ਚਾਰੋਂ ਤਿਆਰ ਨੇ, ਰੁਸ਼ੀ ਵਰਗੇ, ਜਸ਼ਨ ਵਰਗੇ ਜਾਂ ਵਰਗੇ ਨਜ਼ਰ ਚਾਰੋਂ ਤਿਆਰ ਨੇ, ਗੱਲਾਂ ਟਿਕਾਣੇ ਆ। ਰਫੀਕ ਖਾਨ ਕਬੱਡੀ ਕਬੱਡੀ ਕਰਦਾ ਜਾ ਰਿਹਾ ਹੈ। ਧੰਨਵਾਦ ਹੈ ਸੱਤੀ ਝਨੇੜੀ ਦਾ, ਮਣੀ ਝਨੇੜੀ ਦਾ, ਪਰ ਨੰਬਰ ਜਾਫੀਆਂ ਦੇ ਹਿੱਸੇ ਲਈ ਜੁੜ ਗਿਆ ਹੈ। ਨੰਬਰ ਜਾਫੀਆਂ ਦੇ ਹਿੱਸੇ ਲਈ ਜੁੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਨਾਈਰ ਤਿਆਰ ਬਰ ਤਿਆਰ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਜੂ ਢੈਪੀ ਵਾਲਾ ਫੇਰ ਤਿਆਰ ਬਰ ਤਿਆਰ ਆ। ਸੁਪਰ ਫਾਈਨਲ ਜਿਹੜਾ ਝਨੇੜੀ ਦੇ ਮੇਲੇ ਦਾ ਖੇਡਿਆ ਜਾ ਰਿਹਾ ਹੈ। ਕਬੱਡੀ ਪਈ ਹੋਈ ਹੈ, ਦੂਜੇ ਪਾਸੇ ਤਿੰਨ ਹੈ, ਤਿੰਨੋਂ ਤਿਆਰ ਬਰ ਤਿਆਰ ਹੈ। ਤਿੰਨਾਂ ਦੇ ਵਿੱਚੋਂ ਪਈ ਹੋਈ ਕਬੱਡੀ ਦੇ ਉੱਪਰ ਇੱਕ ਪਾਸੇ ਗੁਰਪਾਲ ਹੈ, ਨਾਲ ਹਰਮਨ ਹੈ, ਦੂਜੇ ਪਾਸੇ ਰੰਮੀ ਹੈ। ਤਿੰਨ ਜਾਫੀ, ਤਿੰਨਾਂ ਦੇ ਵਿੱਚੋਂ ਪਈ ਹੋਈ ਕਬੱਡੀ ਦੇ ਉੱਪਰ ਗੁਰਪਾਲ ਟਰਾਈ ਕਰਦਾ ਹੈ। ਆਓ ਸਾਹਮਣੇ ਨਗਨ ਕਰਦਾ ਮੁਕਾਬਲਾ, ਪਰ ਨੰਬਰ ਜਿਹੜਾ ਵੀ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਕਬੱਡੀ ਪੈ ਗਈ ਨਿੰਮੂਆ ਕਰਦੇ
ਉਧਰ ਘਰਾਚੋ ਵਾਲਾ ਕਹਿੰਦੇ ਯਾਰ ਜੱਗੀ ਵੀ ਆਇਆ ਹੋਇਆ ਹੈ। ਬੰਦੂਕ ਹੋਰਿਆਂ ਨਾਲ ਪਿਆਰ ਹੈ ਬਿੱਲੇ ਹੋਰਿਆਂ ਦਾ। ਬਾਕੀ ਕਹਿੰਦੇ ਮੁੰਡੇ ਚਰਚਾ ਦੇ ਵਿੱਚ ਰਹਿੰਦੇ ਆ, ਗੱਲਾਂ ਟਿਕਾਣੇ ਆ। ਆਓ ਸਾਹਮਣੇ ਕਬੱਡੀ, ਕਬੱਡੀ ਗੱਭਰੂ ਕਰਦਾ ਹੀ ਆ ਰਿਹਾ ਹੈ। ਦੂਜੇ ਪਾਸੇ ਚਾਰ, ਚਾਰੋਂ ਤਿਆਰ। ਲੈ ਓਏ ਜਾਸੀਨ, ਲਾ ਜੱਫਾ ਮੁੰਡਿਆ।
ਲਓ ਸਾਹਮਣੇ ਜਾਫੀ ਚਾਰ ਆ, ਇੱਕ ਪਾਸੇ ਸੰਧੂਆਂ ਦਾ ਮੁੰਡਾ ਮੇਰੇ ਵੀਰੋ ਲੱਗਿਆ ਹੋਇਆ ਹੈ ਪਈ ਹੋਈ ਕਬੱਡੀ ਦੇ ਉੱਪਰ। ਵੀ ਲੋਕੀ ਕਹਿੰਦੇ ਸੰਧੂਆਂ ਦਾ ਮੁੰਡਾ ਹਾਰ ਜੂ, ਬਾਪੂ ਵਾਲੇ ਕਰਜ਼ੇ ਦੀ ਮਾਰ ਮਾਰ ਜੂ, ਜਿਹੜੀ ਨਿੱਤ ਕਰਦੀ ਦੁਆਵਾਂ ਮੇਰੇ ਲਈ, ਮੇਰੀ ਬੇਬੇ ਦੇ ਵਜੂਦ ਅੱਗੇ
ਰੱਬ ਹਾਰ ਜੂ। ਉਧਰ ਕਹਿੰਦੇ ਹਾਂ ਕਾਲਾ ਹੇਅਰ ਸਲੂਨ ਵਾਲਾ ਮੁੰਡਾ ਤੇ ਨਾਲ ਹੈਪੀ ਖਜ਼ਾਨਚੀ, ਉਹਨਾਂ ਵੱਲੋਂ 60 ਕਿਲੋ ਦਾ ਜਿਹੜਾ ਸੈਕੰਡ ਪ੍ਰਾਈਜ਼।
ਉਧਰ ਸਤਪਾਲ ਫੌਜੀ ਦੇ ਵੱਲੋਂ ਦੋਵੇਂ ਟੀਮਾਂ ਦੇ ਲਈ 2-200 ਦੇ ਵੱਡੇ ਮਾਨ ਸਨਮਾਨ ਜਿਹੜੇ ਆ ਗਏ ਆ। ਬਹੁਤ ਵੱਡਾ ਧੰਨਵਾਦ ਆ ਸਤਪਾਲ ਫੌਜੀ ਦੇ ਵੱਲੋਂ ਦੋਵੇਂ ਟੀਮਾਂ ਦੇ ਲਈ 200 ਦੇ ਮਾਨ ਸਨਮਾਨ। ਪਰ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਜੂ ਢੈਪੀ ਵਾਲਾ ਕਬੱਡੀ ਕਬੱਡੀ ਕਰਦਾ ਹੈ। ਇੱਕ ਪਾਸੇ ਰੰਮੀ ਹੈ, ਗੁਰਪਾਲ ਹੈ, ਹਰਮਨ, ਤਿੰਨ ਜਾਫੀ ਹੈ, ਬਿਉਂਤ ਬਣੀ ਹੈ। ਇਹ ਨਗਰ ਹਰਮਨ ਸਾਦੀਹਰੀ ਪਿੰਡ ਵਾਲਾ ਟਰਾਈ ਤੇ ਕਰਦਾ, ਪਰ ਨੰਬਰ ਜਿਹੜਾ ਰੇਡਰ ਆਪਣੀ ਟੀਮ ਲਈ ਜੋੜਦਾ। ਮੈਚ ਸਮਾਪਤ ਹੈ।
ਜਿੱਤ ਗਈ ਢੈਪੀ ਦੀ ਟੀਮ।
ਆਓ ਢੈਪੀ ਦੀ ਟੀਮ ਚੱਲਦੇ ਮੈਚ ਦੇ ਵਿੱਚੋਂ ਜੇਤੂ।